ਸਵੇਰੇ ਫੋਕਲ ਪੁਆਇੰਟ ਵਿਖੇ ਇੱਕ ਅੱਗ ਲੱਗਦੀ ਹੈ ਤੇ ਦੂਸਰੇ ਪਾਸੇ ਹੀ ਇੱਕ ਹੋਰ ਪਾਸੇ ਕੀ ਜਲੰਧਰ ਲੈਦਰ ਕੰਪਲੈਕਸ ਦੇ ਵਿੱਚ ਹੀ ਜਿਹੜਾ ਹੈ ਕਿ ਇੱਕ ਸਪੋਰਟਸ ਗੁੱਡਸ ਤੇ ਨਾਲ ਪਲਾਸਟਿਕ ਗੁੱਡਸ ਬਣਾਉਣ ਵਾਲੀ ਫੈਕਟਰੀ ਨੂੰ ਜਿਹੜਾ ਹੈ ਕਿ ਉਹ ਅੱਗ ਇਸ ਵਕਤ ਲੱਗੀ ਹੋਈ ਹੈ। ਬਾਰਾਂ ਤੋਂ ਪੰਦਰਾਂ ਤੋਂ ਵੱਧ ਗੱਡੀਆਂ ਜਿਹੜੀਆਂ ਨੇ ਕਿ ਉਹ ਇਸ ਵਕਤ ਲਗਾਤਾਰ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ। ਇਸ ਵਕਤ ਫਾਇਰ ਅਫਸਰ ਕੋਲ ਨੇ, ਅਫਸਰ ਇਸ ਵਕਤ ਆਪ ਲੀਡ ਕਰਦੇ ਪਏ ਨੇ ਆਪਰੇਸ਼ਨ ਨੂੰ। ਕਿੰਨੀ ਕੁ ਭਿਆਨਕ ਅੱਗ ਸੀ ਤੇ ਕਿੰਨਾ ਕੁ ਹੁਣ ਦਾ ਸਮਾਂ ਹੋ ਗਿਆ ਇੱਥੇ?
ਸੱਤਰ ਪਰਸੈਂਟ ਕਵਰ ਕਰ ਚੁੱਕੇ ਅਫਸਰ, ਆਪ ਸਾਰੇ ਕਵਰ ਕਰਦੇ ਪਏ ਨੇ, ਅੱਗ ਨੂੰ ਕਵਰ ਕਰਦੇ ਪਏ ਸਾਰੇ ਜਣੇ।
ਬਲਾਸਟ ਦੀ ਵੀ ਜਿਹੜੀਆਂ ਕਿ ਉਹ ਆਵਾਜ਼ਾਂ ਕਾਫੀ ਸੁਣਨ ਨੂੰ ਮਿਲੀਆਂ ਸੀ।
ਹਾਂਜੀ ਹਾਂਜੀ ਸਰ, ਇਹ ਪਲਾਸਟਿਕ ਦੇ ਰਬੜ ਦੇ ਫੇਸ ਵਿੱਚ ਪਲੇਟਾਂ ਦੀ ਫੈਕਟਰੀ ਹੈਗੀ ਹੈ।
ਕਾਹਦੀ ਫੈਕਟਰੀ ਕਾਹਦੀ ਹੈ? ਓਕੇ, ਬਲਕਿ ਫੈਕਟਰੀ ਤਾਂ ਮੈਨੂੰ ਲੱਗਦਾ ਪੂਰੇ ਤਰੀਕੇ ਨਾਲ ਨੁਕਸਾਨੀ ਗਈ ਹੈ।
ਹਾਂਜੀ, ਪੂਰਾ ਪੂਰਾ ਨੁਕਸਾਨ।
A to Z।
ਹਾਂਜੀ ਹਾਂਜੀ,
ਜਿਹੜੀ ਸਵੇਰੇ ਇੱਕ ਫੋਕਲ ਪੁਆਇੰਟ ਅੱਗ ਲੱਗੀ ਸੀ, ਉਹ ਹਾਲੇ ਵੀ ਜਾਰੀ ਹੈ?
ਉਹ ਹਜੇ ਵੀ ਲੱਗਦੀ ਪਈ ਹੈ ਸਰ, ਕੋਈ ਕਵਰ ਚੱਲਦੀ ਪਈ ਹੈ, ਕੋਈ ਲੱਗੇ ਵੀ ਜਲ ਮਸਾਲੇ ਲੱਗੇ।
ਅੱਛਾ, ਮੁੱਖ ਕਾਰਨ ਕੀ ਰਹਿ ਰਿਹਾ? ਸ਼ਾਰਟ ਸਰਕਟ ਰਹਿ ਰਹੇ ਨੇ ਜਾਂ ਕੋਈ ਹੋਰ ਅਣਗਹਿਲੀਆਂ ਰਹਿ ਰਹੀਆਂ?
ਗਰਮੀ ਇੰਨੀ ਮਰ ਗਈ ਹੈ, ਸ਼ੋਰਟ ਸਰਕਟ। ਆਪਣੀ ਸੇਫਟੀ ਕਰਨੀ ਹੈ। ਜਦੋਂ ਫੈਕਟਰੀ ਕਿਤੇ ਜਾਣਾ, ਬੰਦ ਸਾਰਾ ਕੋਈ ਬੰਦ ਕਰਕੇ ਜਾਓ, ਸਾਰਾ ਕਵਰ ਕਰਕੇ ਕਰਨਾ ਚਾਹੀਦਾ, ਸਾਰਾ ਕੁਝ ਸੇਫਟੀ ਨਾਲ ਕਰਨਾ ਚਾਹੀਦਾ ਸਾਰਿਆਂ ਨੂੰ। ਥੋੜੀ ਬਹੁਤੀ ਆਪਣੀ ਸੇਫਟੀ ਦਿਖਾਣੀ ਚਾਹੀਦੀ ਹੈ ਸਾਰਿਆਂ ਨੂੰ।
ਬਿਲਕੁਲ ਠੀਕ ਹੈ।
ਸਾਡੀ ਫੈਕਟਰੀ ਹੈਗੀ ਹੈ ਤੇ ਅਚਾਨਕ ਸਵੇਰੇ ਅੱਠ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਤੁਹਾਡੀ ਫੈਕਟਰੀ 'ਚ ਅੱਗ ਲੱਗ ਗਈ ਹੈ, ਪਰ ਅਜੇ ਕਾਰਨ ਨਹੀਂ ਪਤਾ ਲੱਗ ਸਕਿਆ ਲਾਇਆ ਕਿ ਅੱਗ ਕਿਸ ਤਰ੍ਹਾਂ ਲੱਗੀ ਹੈ। ਬਾਕੀ ਇਹ ਆ- ਪਰ ਪਰ ਇਹ ਫਾਇਰ ਬ੍ਰਿਗੇਡ ਵਾਲਾ ਨੇ ਇਮੀਡੀਏਟ ਐਕਸ਼ਨ ਲਿੱਤਾ, ਉਹ ਪਹੁੰਚ ਗਏ ਸੀ ਤੇ ਉਹਦੇ ਬਾਅਦ ਦਾ ਕੰਮ ਸ਼ੁਰੂ ਹੈਗਾ। ਅਜੇ ਅੰਦਰ ਜਾਣ ਦੀ ਸਾਨੂੰ ਕੋਈ ਪ੍ਰੋਸੈਸ ਨਹੀਂ ਹੈਗਾ ਜੇ ਪਤਾ ਲੱਗ ਨੁਕਸਾਨ ਕਿੰਨਾ ਹੈਗਾ।
ਆ ਫੈਕਟਰੀ ਦਾ ਕੀ ਨਾਮ ਹੈ?
ਬਾਬਾ ਇੰਟਰਨੈਸ਼ਨਲ।
ਕਿੰਨਾ ਕੁ ਨੁਕਸਾਨ ਹੋਇਆ ਜੇ ਗੱਲ?
ਅਜੇ ਕੁਛ ਨਹੀਂ ਦੱਸ ਸਕਦੇ, ਬਾਰੇ ਅੰਦਰ ਜਾਵਾਂਗੇ ਤਾਂ ਪਤਾ ਲੱਗੇਗਾ। ਸਾਰਾ ਸਟਾਕ ਹੀ ਅੰਦਰ ਹੈਗਾ ਸੀ।
ਕੋਈ ਕੰਮ ਕਰ ਰਹੇ ਸੀਗੇ ਜਦੋਂ?
ਨਹੀਂ, ਕੋਈ ਬੰਦੇ ਨੇ ਕੰਮ ਜਾਨ ਨਹੀਂ ਬਚਾ ਰਿਹਾ।
ਬਚਾ ਜਾਨੀ ਬਚਾ ਰਿਹਾ?
ਆ ਤੁਹਾਨੂੰ ਇਨਫੋਰਮੇਸ਼ਨ ਕਿੱਦਾਂ ਮਿਲੀ ਹੈ?
ਸਾਡੇ ਨਾਲ ਦੇ ਪੜੋਸੀ ਹੈਗੇ ਆ, ਉਹਨਾਂ ਦੀ ਫੈਕਟਰੀ ਹੈਗੀ ਹੈ, ਉਹਨਾਂ ਨੇ ਇਨਫੋਰਮ ਕੀਤਾ।
ਮਤਲਬ ਫੈਕਟਰੀ ਤਾਂ ਸਵੇਰੇ ਖੁੱਲੀ ਨਹੀਂ ਸੀ?
ਫੈਕਟਰੀ ਖੁੱਲ੍ਹੀ ਨਹੀਂ ਸੀ।
ਹਾਂਜੀ ਰਮੇਸ਼ ਜੀ, ਕਿੱਦਾਂ ਸਾਰਾ ਵਿੱਚ?
ਸਵੇਰੇ ਸਵੇਰੇ ਸ਼੍ਰੀ ਵਿਜੇ ਸ਼ਰਮਾ ਜੀ, ਜਿਨ੍ਹਾਂ ਦੀ ਇਹ ਫੈਕਟਰੀ ਹੈ ਤੇ ਲੈਦਰ ਕੰਪਲੈਕਸ ਜਿਹੜਾ ਸਪੋਰਟਸ ਕੰਪਲੈਕਸ ਜਾਣਿਆ ਜਾਂਦਾ ਹੈ, ਗੰਦੇ ਨਾਲੇ ਦੇ ਨਾਲ ਹੀ ਇਹਨਾਂ ਦੀ ਫੈਕਟਰੀ ਹੈ।
ਹਾਂਜੀ ਗੁਰੂ ਜੀ।
ਮੇਰੇ ਇਹਨਾਂ ਨੂੰ ਘਰ ਫੋਨ ਗਿਆ ਗੁਆਂਢੀਆਂ ਦਾ ਕਿ ਤੁਹਾਡੀ ਫੈਕਟਰੀ 'ਚੋਂ ਧੂੰਆਂ ਨਿਕਲਦਾ ਹੈ। ਭੱਜ ਕੇ ਆਏ ਤੇ ਇਹਨਾਂ ਨੇ ਮੈਨੂੰ ਵੀ ਦੱਸਿਆ ਆਂਦੇ ਅੰਦਰ ਰਸਤੇ 'ਚ। ਫਾਇਰ ਬ੍ਰਿਗੇਡ ਨੂੰ ਵੀ ਫੋਨ ਬਰਬਰ ਕਰਤੇ। ਫਾਇਰ ਬ੍ਰਿਗੇਡ ਉਸ ਵੇਲੇ ਮੌਕੇ ਤੇ ਪਹੁੰਚ ਗਈ। ਫਾਇਰ ਬ੍ਰਿਗੇਡ ਆਪਣਾ ਕੰਮ ਕਰ ਰਹੀ ਹੈ, ਅੰਦਰ ਜਾਣ ਦੀ ਮਨਾਹੀ ਹੈ। ਹਲੇ ਫੈਕਟਰੀ ਖੁੱਲੀ ਨਹੀਂ ਸੀ, ਸ਼ੁਕਰ ਹੈ ਰੱਬ ਦਾ ਕਿ ਕੋਈ ਅੰਦਰ ਬੰਦਾ ਹੈ ਨਹੀਂ ਸੀ ਅੰਦਰ। ਹੁਣ ਸਿਰਫ ਫਾਇਰ ਬ੍ਰਿਗੇਡ ਵਾਲੇ ਉਹ ਆਪਣਾ ਕੰਮ ਕਰ ਰਹੇ ਆ।
ਤੇ ਡੇਢ ਘੰਟੇ ਦੇ ਕਰੀਬ ਹੋ ਚੱਲਿਆ ਅੱਗ ਲੱਗੀ ਨੂੰ, ਅਹ ਕਿੰਨਾ ਕੁ ਨੁਕਸਾਨ ਹੋ ਗਿਆ? ਕਿਉਂਕਿ ਅਹ ਹਜੇ ਧੂੰਆਂ ਕਾਫੀ ਜ਼ਿਆਦਾ।
ਕਿਉਂਕਿ ਦੱਸ ਨਹੀਂ ਸਕਦੇ ਵੀ ਅੱਗ ਕਿਹੜੇ ਕਿਹੜੇ ਪਾਸੇ ਅੰਦਰ ਚੱਲੀ ਹੈ, ਕਿਉਂਕਿ ਧੂੰਆਂ ਇੰਨਾ ਜ਼ਿਆਦਾ ਸੀ। ਫਾਇਰ ਬ੍ਰਿਗੇਡ ਵਾਲੇ ਬਰਾਬਰ ਤੇ ਪਹੁੰਚ ਗਏ, ਜਿੱਦਾਂ ਦਰਵਾਜ਼ੇ ਖੋਲੇ ਤੇ ਉਹਨਾਂ ਨੇ ਉਸੇ ਵੇਲੇ ਮੌਕਾ ਸੰਭਾਲ ਲਿਆ ਤੇ ਸਾਰਿਆਂ ਨੂੰ ਪਾਸੇ ਕਰ ਦਿੱਤਾ।
ਵੇਖ ਪਾਓਗੇ ਕਿ ਅਫਸਰ ਸਾਹਿਬਾਨ ਇਸ ਵਕਤ ਖੁਦ ਮੌਕੇ ਤੇ ਇਸ ਵਕਤ ਖੜੇ ਹੋਏ ਨੇ। ਹਾਲਾਂਕਿ ਅਸੀਂ ਜਦੋਂ ਉੱਪਰਲੇ ਫਲੋਰ ਤੇ ਵੀ ਜਦੋਂ ਜਾ ਕੇ ਦੂਸਰੀ ਬਿਲਡਿੰਗ ਤੋਂ ਦੇਖਿਆ ਕਿ ਅੱਗ ਲੱਗੀ ਹੋਈ ਹੈ, ਖਾਸਾ ਨੁਕਸਾਨ ਹੋ ਗਿਆ। ਇੱਕ ਬਾਹਰੋਂ ਦ੍ਰਿਸ਼ ਦਿਖਾਉਣ ਦਾ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਕਿੰਨਾ ਭਾਰੀ ਨੁਕਸਾਨ ਇਸ ਫੈਕਟਰੀ ਦਾ ਜਿਹੜਾ ਕਿ ਉਹ ਹੋ ਗਿਆ ਹੋਇਆ ਵੈ। ਲਗਾਤਾਰ ਜਿਹੜੇ ਨੇ ਕਿ ਉਹ ਫ- ਅਹ ਮੁਲਾਜ਼ਮ ਫਾਇਰ ਬ੍ਰਿਗੇਡ ਦੇ ਉਹ ਇਸ ਵਕਤ ਅੱਗ ਦੇ ਪਾ- ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਕਰਦੇ ਪਏ ਨੇ। ਮੌਸਮ ਜਿਸ ਤਰੀਕੇ ਦੇ ਨਾਲ ਹੈ, ਗਰਮੀ ਜਿੰਨੀ ਵੱਧ ਰਹੀ ਹੈ, ਹਾਲਾਂਕਿ ਰੋਜ਼ ਜਿਹੜੀਆਂ ਕਿ ਫਾਇਰ ਬ੍ਰਿਗੇਡ ਦੇ ਆਫਿਸ ਦੇ ਵਿੱਚ ਸ਼ਿਕਾਇਤਾਂ ਆ ਰਹੀਆਂ ਨੇ, ਮੁੱਖ ਕਾਰਨ ਸ਼ਾਰਟ ਸਰਕਟ ਰਹਿ ਰਹੇ ਨੇ, ਪਰ ਅਫਸਰਾਂ ਦਾ ਕਹਿਣਾ ਹੈ ਕਿ ਇਹਤਿਆਤ ਜ਼ਰੂਰ ਆਪ ਵਰਤੋ ਤਾਂ ਕਿ ਜਿਹੜਾ ਕਿ ਨੁਕਸਾਨ ਨਾ ਹੋਵੇ। ਦੋਵੇਂ ਪਾਸੇ ਜਿਹੜਾ ਹੈ ਕਿ ਉਹ ਮਾਲੀ ਨੁਕਸਾਨ ਬਹੁਤ ਹੋਇਆ ਵਾ, ਜਾਨੀ ਹਾਲੇ ਕਿਸੇ ਪ੍ਰਕਾਰ ਦੀ ਕੋਈ ਐਸੀ ਮੰਦਭਾਗੀ ਖਬਰ ਨਹੀਂ ਆਈ। ਅੱਗ ਤੇ ਲਗਾਤਾਰ ਕਾਬੂ ਪਾਉਣ ਦੀਆਂ ਦੋਵੇਂ ਪਾਸੇ ਟੀਮਾਂ ਕੋਸ਼ਿਸ਼ ਕਰਦੀਆਂ ਪਈਆਂ ਨੇ। ਜਲੰਧਰ ਤੋਂ ਪ੍ਰਮਿਤ ਸਿੰਘ, PTC News.